ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਹੋ ਸਕਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਤੁਹਾਨੂੰ ਇੱਕ ਨੁਸਖਾ ਦੱਸਣ ਲੱਗੇ ਆ ਪਸ਼ੂਆਂ ਦੇ ਲਈ, ਜਿਹੜਾ ਪਸ਼ੂ ਸੂਣ ਵਾਲਾ ਹੋਵੇ ਉਹਦੇ ਹਵਾਨੇ ਲਈ। ਪਹਿਲਣ ਪਸ਼ੂ ਦਾ ਹਵਾਨਾ ਕਿਵੇਂ ਬਣਾਉਣਾ, ਕੀ ਕੁਛ ਚਾਰਨਾ ਚਾਹੀਦਾ ਆਪਾਂ ਨੂੰ। ਕਈਆਂ ਨੂੰ ਤਾਂ ਪਤਾ ਇਹਦੇ ਬਾਰੇ, ਕਈਆਂ ਨੂੰ ਨਹੀਂ ਪਤਾ ਹੁੰਦਾ। ਚਲੋ ਆਪਾਂ ਦੱਸ ਦਿੰਦੇ ਹਾਂ। ਤੇ ਵਧੀਆ ਚੀਜ਼ਾਂ, ਕੋਈ ਨੁਕਸਾਨਦਾਇਕ ਚੀਜ਼ਾਂ ਨਹੀਂ ਆ, ਵਧੀਆ ਚੀਜ਼ਾਂ ਠੰਡੀਆਂ ਵਿੱਚ ਥੋੜ੍ਹਾ ਜਿਹਾ ਗਰਮ ਵੀ ਹੁੰਦਾ ਤੇ ਵਿੱਚ ਠੰਡੀਆਂ ਚੀਜ਼ਾਂ, ਤੇ ਜਿਵੇਂ ਸ਼ੱਕਰ, ਵੇਸਣ ਤੇ ਹਲਦੀ ਹੋ ਗਈ ਤੇ ਇੱਕ ਸਰ੍ਹੋਂ ਦਾ ਤੇਲ। ਤੇ ਇਹ ਤੁਹਾਨੂੰ ਆਪਾਂ ਦਿਖਾਉਣੇ ਆ। 5 ਕਿਲੋ ਵੇਸਣ ਆ, 4 ਕਿਲੋ ਇਹਦੇ 'ਚ ਤੇ ਕਿਲੋ ਆ ਪਿਆ, ਤੇ 4 ਕਿਲੋ ਹੈਗੀ ਆ ਆਪਣੀ ਆ ਸ਼ੱਕਰ ਤੇ ਅੱਧਾ ਕਿਲੋ ਹੈਗੀ ਆ ਹਲਦੀ ਤੇ ਆਹ ਆਪਣਾ ਤੇਲ ਆ ਸਰ੍ਹੋਂ ਦਾ। ਠੀਕ ਆ, ਹੁਣ ਆਪਾਂ ਇਹਨੂੰ ਬਣਾਉਣੇ ਆ, ਰਲਾਉਣੇ ਆ। ਕਿਵੇਂ ਰਲਾਉਣਾ ਤੁਹਾਨੂੰ ਦੱਸਦੇ ਆ। ਆਪਾਂ ਬੱਠਲ ਲੈਣਾ ਇੱਕ ਸਾਫ਼, ਪਹਿਲਾਂ ਉਹ 'ਚ ਆਪਾਂ ਵੇਸਣ ਪਾਵਾਂਗੇ। ਅੱਧਾ ਅੱਧਾ ਕਰਕੇ ਰਲਾ ਲਏ, ਸਾਰਾ ਨਹੀਂ ਰਲਦਾ ਤਾਂ। ਆਪਾਂ ਦੋ ਵਾਰੀ ਲਾਵਾਂਗੇ ਇਹਨੂੰ, ਇਸੇ ਨੂੰ, ਕਿਉਂਕਿ ਸਾਰਾ ਰਲਣਾ ਨਹੀਂ ਇਹਦੇ 'ਚ। ਆਹ ਵੇਸਣ ਪਾ ਲਿਆ ਆਪਾਂ, ਹੁਣ ਪਾਵਾਂਗੇ ਸ਼ੱਕਰ। ਆਹ ਸ਼ੱਕਰ ਆ, 4 ਕਿਲੋ ਲਿਆਂਦੀ ਸੀ ਆਪਾਂ, ਇਹ ਠੰਡੀ ਹੁੰਦੀ ਆ। ਮੈਂ ਇਹ ਚੀਜ਼ਾਂ ਵਰਤੀਆਂ ਅੱਗੇ ਦੋ ਤਿੰਨਾਂ ਪਸ਼ੂਆਂ ਤੇ ਬਹੁਤ ਵਧੀਆ ਰਿਜ਼ਲਟ ਮਿਲਿਆ। ਆਹ ਸ਼ੱਕਰ ਪਾ ਲਈ ਆਪਾਂ। ਇਹਨਾਂ ਚੀਜ਼ਾਂ ਦਾ ਰਿਜ਼ਲਟ ਬਹੁਤ ਵਧੀਆ ਮਿਲਿਆ ਆਪਾਂ ਨੂੰ। ਆਪਾਂ ਪਾਇਆ ਵਿੱਚ, ਪਹਿਲਾਂ ਵਰਤੀ ਆ ਇਹ ਦੋ ਪਸ਼ੂਆਂ ਤਿੰਨਾਂ ਤੇ। ਤੇ ਹਲਦੀ ਪਾ ਲੈਂਦੇ ਹਾਂ, ਹਲਦੀ ਨਾਲ ਚੰਗੀ ਹੁੰਦੀ ਆ। ਲੇਵਾ ਬਹੁਤ ਸੋਹਣਾ ਕੱਢਿਆ ਸੀ ਮੇਰੇ ਪਹਿਲੇ ਪਸ਼ੂਆਂ ਨੇ ਤਾਂ। ਹਿਸਾਬ ਦੀ ਹਲਦੀ ਬਾਹਲੀ ਨਾ ਪਾਵੇ। ਆਪਾਂ ਅੱਧਾ ਕਿਲੋ ਲਿਆਂਦੀ ਸੀ, ਪਾਈਆ ਕੁ ਪਾ ਲਈ ਇੱਕ 'ਚ, ਪਾਈਆ ਕੁ ਦੂਜੇ 'ਚ ਪਾ ਲਾਂਗੇ। ਹੁਣ ਇਹਨੂੰ ਆਪਾਂ ਪਹਿਲਾਂ ਰਲਾ ਲਾਂਗੇ ਸਵਾਰ ਕੇ। ਥੋੜ੍ਹਾ ਘਣਾ ਘਿਓ ਵੀ ਪਾ ਸਕਦੇ ਹਾਂ, ਪਰ ਹੁਣ ਗਰਮੀ ਆ, ਥੋੜ੍ਹਾ ਜਿਹਾ ਗਰਮ ਹੁੰਦਾ।
ਤਾਂ ਕਰਕੇ ਆਪਾਂ ਪਾਉਂਦੇ ਨੀਗੇ। ਆਹ ਰਲਾ ਲਿਆ ਆਪਾਂ, ਆਹ ਰਲ ਗਿਆ, ਵੇਖੋ ਮਿਕਸ ਹੋ ਗਿਆ। ਹੁਣ ਆਪਾਂ ਇਹਦੇ 'ਚ ਤੇਲ ਪਾਵਾਂਗੇ, ਇਹਦੀ ਪੰਜੀਰੀ ਬਣਾ ਲੈਣੀ ਆ। ਤੇਲ ਉਸ ਹਿਸਾਬ ਨਾਲ ਪਾਇਓ ਜਦੋਂ ਆਪਾਂ ਪੰਜੀਰੀ ਬਣ ਜੇ। ਬਾਹਲਾ ਨਹੀਂ, 2 ਕੁ ਲੀਟਰ ਮਸਾਂ ਪੈਂਦਾ ਤੇਲ। ਇਹ ਨਿਸਮਾਂ 'ਚ 2, 2.5 ਕੁ, 2 ਕੁ ਲੀਟਰ ਹੀ ਪਊਗਾ। ਅੱਗੇ ਤਾਂ 2 ਕੁ ਲੀਟਰ ਹੀ ਪਿਆ, 2.5, 2, 2.5 ਬਸ। ਮੈਂ ਵੀਰੇ ਵਰਤਿਆ ਪਹਿਲਾਂ, ਆਪਾਂ ਆਪਦੇ ਪਸ਼ੂਆਂ 'ਤੇ ਵਰਤਿਆ, ਬਹੁਤ ਵਧੀਆ ਰਿਜ਼ਲਟ ਆ। ਮੈਂ ਤਾਂ ਹੀ ਲਿਆ ਕੇ ਪਾਉਣਾ ਹੁੰਦਾ ਹੁਣ ਹਰ ਇੱਕ ਪਸ਼ੂਆਂ 'ਤੇ। ਹੁਣ ਇਹਨੂੰ ਆਪਾਂ ਇੰਨਾ ਕੁ ਰਲਾ ਲਈਏ। ਖਾਂਦੇ ਹੀ ਪਸ਼ੂ ਪੂਰਾ ਚਾਅ ਕੇ, ਕੋਈ ਐ ਨਹੀਂ ਵੀ ਨੱਕ ਮਾਰਨਗੇ। ਰਲੀ ਜਾਂਦਾ। ਤੇਲ ਥੋੜ੍ਹਾ ਘੱਟ, ਆਪਾਂ ਹੋਰ ਪਾ ਲਈਏ। ਲੈ ਦੋਸਤੋ, ਆਹ ਬਣ ਗਈ ਆ। ਆਹ ਦੇਖੋ, ਜਦੋਂ ਐ ਲੱਡੂ ਜਿਹਾ ਬਣਨ ਲੱਗ ਜੇ, ਬਸ ਬਣ ਜਾਂਦੀ ਆ। ਇਹ ਲੱਡੂ ਬਣਨ ਲੱਗ ਗਿਆ, ਹੁਣ ਆਪਣੀ ਇਹ ਬਣ ਗਈ ਹੈ, ਤਿਆਰ ਹੋ ਗਈ ਹੈ ਇਹ। ਤੇ ਇਹਦੇ ਵਿੱਚ ਤੇਲ ਪੈ ਗਿਆ, ਵਧੀਆ ਪੰਜੀਰੀ ਬਣ ਗਈ ਇੱਕ ਹਿਸਾਬ ਦੀ ਇਹ। ਤੇ ਹੁਣ ਆਪਾਂ ਇਹਨੂੰ ਕਿਸੇ ਡੱਬੇ 'ਚ ਕੱਢ ਲਾਂਗੇ ਤੇ ਇਹਨੂੰ ਕੱਢ ਕੇ ਰੱਖ ਦਿਆਂਗੇ। ਤੇ ਮੁੜ ਕੇ ਇਸੇ ਤਰ੍ਹਾਂ ਆਪਾਂ ਦੂਜੀ ਲਾਵਾਂਗੇ, ਸਾਰਾ ਸਮਾਨ ਪਾ ਕੇ ਦੂਜੀ ਲਾਵਾਂਗੇ ਹੁਣ। ਤੇ ਆਪਾਂ ਡੱਬਾ ਲੈ ਕੇ ਆਉਣਾ ਹੈ, ਡੱਬੇ 'ਚ ਪਾਉਣੇ ਆ। ਇਹਨੂੰ ਡੱਬੇ 'ਚ ਆਪਾਂ ਪਾ ਕੇ ਇੱਕ 'ਚ ਰੱਖ ਲਾਂਗੇ। ਲੈ ਵੀ ਦੋਸਤੋ, ਹੁਣ ਆਪਾਂ ਪੀਪਾ ਲਿਆਂਦਾ, ਇਹਦੇ ਵਿੱਚ ਕੱਢਾਂਗੇ ਇਹਨੂੰ, ਠੀਕ ਹੈ।
ਇਹਨੂੰ ਇਹਦੇ ਵਿੱਚ ਕੱਢ ਕੇ ਰੱਖਾਂਗੇ। ਇਸੇ ਤਰ੍ਹਾਂ ਆਪਾਂ ਦੂਜੀ ਰਲਾਵਾਂਗੇ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਆਪਣੇ YouTube channel ਨੂੰ ਕੰਗ ਮੋਰ ਫਰੀਦਕੋਟ ਵਾਲੇ ਸਬਸਕ੍ਰਾਈਬ ਜ਼ਰੂਰ ਕਰ ਲਓ ਭਰਾ ਮੇਰੋ, ਤਾਂ ਕਿ ਆਪਾਂ ਨਵੀਂ ਤੋਂ ਨਵੀਂ ਵੀਡੀਓ ਤੁਹਾਡੇ ਪਿਆਰ ਸਦਕਾ ਹੀ ਆਪਾਂ ਅੱਗੇ ਤੱਕ ਪਹੁੰਚ ਸਕਦੇ ਹਾਂ। ਠੀਕ ਆ, ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਫੋਲੋ ਜ਼ਰੂਰ ਕਰਿਓ ਭਰਾ ਮੇਰੋ। ਬਹੁਤ ਵਧੀਆ, ਨਾ ਕੋਈ ਇਹਦਾ ਆਪਾਂ ਅੱਗੇ ਵਰਤੀ ਹੋਈ ਆ ਇਹ, ਕੋਈ ਐਂ ਤਾਂ ਹੈ ਨਹੀਂ ਕਿ ਵੀ ਅੱਜ ਵਰਤੀ ਨਹੀਂ ਅੱਗੇ ਕਦੇ। ਆਪਾਂ ਦੋ ਤਿੰਨਾਂ ਪਸ਼ੂਆਂ ਤੇ ਪਹਿਲਾਂ ਤੇ ਵਰਤੇ ਆ, ਇੱਕ ਗਾਂ ਤੇ ਇੱਕ ਝੋਟੀ ਤੇ। ਤੇ ਲੇਵਾ ਬਾ ਕਮਾਲ ਬਣਦਾ ਇਹਨਾਂ ਨਾਲ, ਬਹੁਤ ਸੋਹਣਾ ਲੇਵਾ ਬਣਦਾ। ਤੇ ਹੁਣ ਇਸੇ ਤਰ੍ਹਾਂ ਆਪਾਂ ਦੂਜਾ ਜਦੋਂ ਸਮਾਨ ਵਧਿਆ ਪਿਆ, ਉਹ ਵੀ ਆਪਾਂ ਇਸੇ ਤਰ੍ਹਾਂ ਰਲਾ ਲਾਂਗੇ ਇਹਨੂੰ, ਤੇ ਇਹਦੇ ਵਿੱਚ ਰਲਾ ਕੇ ਸਾਰਾ ਫਿਰ ਇਹਦੇ ਵਿੱਚ ਕੱਢ ਦਾਂਗੇ ਪੰਜੀਰੀ ਬਣਾ ਕੇ। ਫਿਰ ਐਂਡ ਤੇ ਦੱਸਾਂਗੇ ਆਪਾਂ ਕਿਵੇਂ ਦੇਣੀ ਆ ਇਹ, ਜਿਵੇਂ ਮੈਂ ਦਿੰਦਾ ਰਿਹਾ। ਬਾਕੀ ਚਲੋ ਜੋ ਕਈ ਦਿੰਦੇ ਹੁੰਦੇ ਆਪਾਂ ਨੂੰ ਵੀ ਉਹ ਹੋਰ ਹਿਸਾਬ ਨਾਲ ਦਿੰਦੇ, ਆਪਾਂ ਜਿਸ ਹਿਸਾਬ ਨਾਲ ਦਿੰਦੇ, ਆਪਾਂ ਤੁਹਾਨੂੰ ਦੱਸਾਂਗੇ ਵੀ ਮੈਂ ਕਿਸ ਹਿਸਾਬ ਨਾਲ ਉਹਨਾਂ ਨੂੰ ਚਾਰਦਾ। ਲੈ ਵੀ ਆਪਾਂ ਉਸੇ ਤਰ੍ਹਾਂ ਸਮਾਨ ਪਾ ਲਿਆ, ਵੇਸਣ ਪਾ ਲਿਆ, ਹਲਦੀ ਪਾ ਲਈ ਤੇ ਆਹ ਆਪਾਂ ਸ਼ੱਕਰ ਪਾ ਲਈ ਹੁਣ, ਠੀਕ ਹੈ। ਇਹ ਪਾ ਲਈਏ ਸ਼ੱਕਰ। ਹੁਣ ਆਪਾਂ ਜਿਵੇਂ ਉਸੇ ਤਰ੍ਹਾਂ ਤੇਲ ਪਾਵਾਂਗੇ, ਜਦੋਂ ਪਤਾ ਵੀ ਪੰਜੀਰੀ ਜਿਹੀ ਬਣ ਗਈ ਆ, ਗਿੱਲੀ ਜਿਹੀ ਹੋ ਗਈ ਆ, ਤੇ ਓਨਾ ਕੁ ਤੇਲ ਹੀ ਪਾਉਣਾ, ਬਾਹਲਾ ਤੇਲ ਨਹੀਂ ਪਾਉਣਾ, ਮੁੜ ਕੇ ਐਵੇਂ ਖਰਾਬ ਜਿਹਾ ਹੋ ਜਾਂਦਾ। ਬਾਹਲੀ ਜਦੋਂ ਗਿੱਲੀ ਹੋ ਜੇ, ਬਸ ਲੱਡੂ ਜਿਹਾ ਬਣਨਾ ਚਾਹੀਦਾ ਤੇ ਬਸ ਸਹੀ ਹੈ ਜਮਾਂ। ਤੇ ਹੁਣ ਆਪਾਂ ਇਹਨੂੰ ਰਲਾ ਲੈਣੇ ਆ, ਫਿਰ ਉਸੇ ਤਰ੍ਹਾਂ ਹੀ ਤੇਲ ਪਾ ਕੇ ਰਲਾਉਣੇ ਆ। ਲੈ ਵੀ ਦੋਸਤੋ, ਆਪਣਾ ਵੀ ਬਣ ਕੇ ਤਿਆਰ ਹੋ ਗਿਆ ਸਾਰਾ, ਠੀਕ ਆ। ਦੂਜਾ ਵੀ ਲੈ ਲੱਡੂ ਬਣਨ ਲੱਗ ਗਿਆ, ਇਹ ਵੀ ਬਣ ਗਿਆ। ਥੋੜ੍ਹਾ ਜਿਹਾ ਘੱਟ ਤੇਲ ਪਾ ਦਈਏ, ਥੋੜ੍ਹਾ ਜਿਹਾ ਹੋਰ, ਥੋੜ੍ਹਾ ਜਿਹਾ ਤੇਲ ਘੱਟ ਆ। ਇੰਨੇ ਕੁ ਨਾਲ ਆਪਣਾ ਬਣ ਜਾਣਾ ਕੰਮ। ਇੱਕ ਵਾਰੀ ਵੀਰੇ ਤੁਸੀਂ ਇਹਨਾਂ ਨਾਲ ਰਲਾਇਓ ਜੇ, ਥੋੜ੍ਹਾ ਜਿਹਾ ਰਲਾ ਕੇ ਪਸ਼ੂ ਨੂੰ ਦੇ ਕੇ ਵੇਖ ਲਏ, ਤਾਂ ਕਿ ਆਪਣਾ ਵੀ ਕਿਸੇ ਦਾ ਖਰਾਬ ਨਾ ਹੋਵੇ ਬਣਿਆ, ਮੁੜ ਕੇ ਕਈ ਵਾਰ ਪਸ਼ੂ ਖਾਵੇ ਨਾ ਉਹ, ਪਰ ਖਾ ਤਾਂ ਲੈਂਦਾ ਪਸ਼ੂ, ਕਿਉਂਕਿ ਮਿੱਠਾ ਹੁੰਦਾ, ਐਡਾ ਕੋਈ ਇਹ 'ਚ ਉਹ ਨਹੀਂ ਹੁੰਦਾ, ਪਸ਼ੂ ਖਾ ਤਾਂ ਵਧੀਆ ਲੈਂਦਾ, ਪਰ ਕਈ ਵਾਰੀ ਪਸ਼ੂ ਹੁੰਦਾ ਨਹੀਂ ਵੀ ਖਾਂਦਾ, ਠੀਕ ਹੈ ਨਾ।
ਇਹ ਵੀ ਆਪਾਂ ਨੂੰ ਕਿਸੇ ਆਪਣੇ ਭਰਾ ਨੇ ਦੱਸੀ ਸੀਗੀ ਤੇ ਆਪਾਂ ਵਰਤ ਰਹੇ ਹਾਂ ਇਹਨੂੰ। ਆਪਾਂ ਇੱਕ ਦੋ ਜਣਿਆਂ ਨੂੰ ਹੋਰ ਵੀ ਦੱਸਿਆ, ਉਹਨਾਂ ਦੇ ਵੀ ਵਧੀਆ ਰਿਜ਼ਲਟ ਆਇਆ ਇਹਦਾ। ਤੇ ਆਪਣੇ ਯਾਰ ਦੋਸਤ ਨੇ, ਭਰਾ ਨੇ ਦੱਸੀ ਸੀ। ਹੁਣ ਇਹਨੂੰ ਆਪਾਂ ਡੱਬੇ ਵਿੱਚ ਕੱਢ ਲਈਏ, ਪਾ ਲਈਏ, ਠੀਕ ਆ। ਤੇ ਇਹਨੂੰ ਗਲਾਸੀ ਨੂੰ ਕਰ ਲਈਏ ਸਾਫ਼। ਇਹ ਬਣ ਗਿਆ ਆਪਣਾ, ਆਹ ਦੇਖੋ, ਪੰਜੀਰੀ ਬਣ ਗਈ ਇਹ ਵਧੀਆ, ਠੀਕ ਆ। ਹੁਣ ਆਪਾਂ ਇਹਨੂੰ ਕੇਨੇ 'ਚ ਕੱਢ ਦਈਏ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿਵੇਂ ਚਾਰਨੀ ਹੈ ਇਹ, ਕਿੰਨੀ ਕੁ ਪਾਉਣੀ ਆ ਇਹ। ਕੇਨਾ ਭਰ ਗਿਆ ਨਾ, ਨੱਪ ਕੇ ਪਊਗੀ। ਇਹਦਾ ਸਮਾਨ ਵਾਹਵਾ ਹੀ ਬਣ ਜਾਂਦਾ। 5 ਕਿਲੋ ਬੇਸਣ ਸੀ, 4 ਕਿਲੋ ਆਪਣਾ ਹੋ ਗਈ ਸ਼ੱਕਰ, ਅੱਧਾ ਕਿਲੋ ਹਲਦੀ, ਹਲਦੀ ਆਪਾਂ ਥੋੜ੍ਹੀ ਜਿਹੀ ਰੱਖ ਲਈਏ ਵਿੱਚ, ਬਾਹਲੀ ਨਹੀਂ ਪਾਈ। ਤੇ 2 ਲੀਟਰ ਤੇਲ ਹੋ ਗਿਆ, 2 ਕੁ ਲੀਟਰ ਹੀ ਪਿਆ ਮਸਾਂ। ਚੁੱਕੋ। ਇਹ ਆਪਾਂ ਹੁਣ ਚਾਰ ਦਿਆਂਗੇ, ਹੁਣ ਥੋੜ੍ਹਾ ਜਿਹਾ ਚਾਰ ਕੇ ਵੇਖ ਲਾਂਗੇ ਝੋਟੀ ਨੂੰ, ਠੀਕ ਆ। ਇਹ ਆਪਣਾ ਬਣ ਗਿਆ, ਬਣ ਕੇ ਹੋ ਗਿਆ ਤਿਆਰ। ਆਹ ਵੇਖੋ, ਕੇਨਾ ਥੋੜ੍ਹਾ ਜਿਹਾ ਹੁਣ ਰਹਿ ਗਿਆ, ਇਹੋ ਜਿਹਾ ਬਣ ਗਿਆ। ਇਹਨੂੰ ਆਪਾਂ ਕੇਨੇ 'ਚ ਪਾ ਕੇ ਰੱਖ ਲੈਣਾ ਹੈ ਤੇ ਆਪਾਂ ਚਾਰ ਕੇ ਵੇਖਾਂਗੇ ਝੋਟੀ ਨੂੰ ਖਾਂਦੀ ਕਿ ਨਹੀਂ, ਖਾ ਲੂਗੀ ਪਰ। ਤੇ ਆਪਾਂ ਹੁਣ ਚਾਰਾਂਗੇ ਇੱਕ ਵਾਰੀ। ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਭਰਾ ਮੇਰੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹ। ਤੇ ਇਹ ਆਪਾਂ ਸੁਬਾਹ ਬਾਟੀ ਜਾਂ ਕੌਲੀ ਭਰ ਕੇ, ਜਾਂ ਬਾਟੀ ਛੋਟੀ ਜਿਹੀ ਹੁੰਦੀ ਆ, ਉਹ ਭਰ ਕੇ ਆਪਾਂ ਤੇ ਸੁਬਾਹ ਨਿਰਣੇ ਪੱਠਿਆਂ ਤੋਂ ਪਹਿਲਾਂ ਪਾ ਸਕਦੇ ਹਾਂ। ਬਾਕੀ ਉਹਦਾ ਕੋਈ ਚੱਕਰ ਨਹੀਂ ਹੁੰਦਾ, ਜਦੋਂ ਮਰਜ਼ੀ ਪਾ ਸਕਦੇ ਹਾਂ, ਪਰ ਸੁਬਾਹ ਜੇ ਪਾਵਾਂਗੇ ਵਧੀਆ ਰਹੂਗਾ, ਬੈਸਟ ਰਹੂਗਾ। ਇਹਦੇ ਬਾਰੇ ਮੈਂ ਸੁਬਾਹ ਹੀ ਚਾਰਦਾ ਹੁੰਦਾ ਪੱਠੇ ਖਾਣ ਤੋਂ ਪਹਿਲਾਂ, ਤੇ ਰਿਜ਼ਲਟ ਬਹੁਤ ਵਧੀਆ ਮਿਲਦਾ ਇਹਦਾ। ਸੁਬਾਹ ਸੁਬਾਹ ਚਾਰਨ ਨੂੰ ਖਾਲੀ ਪੇਟ ਵਧੀਆ ਰਿਜ਼ਲਟ ਮਿਲਦਾ। ਤੇ ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ੍ਰੀ ਅਕਾਲ ਭਰਾ ਮੇਰੋ, ਤੇ ਵੱਧ ਤੋਂ ਵੱਧ ਪਿਆਰ ਬਣਾਈ ਰੱਖੋ। ਆਪਣੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਓ ਜੇ YouTube ਤੇ, ਕੰਗ ਫਰੀਦਕੋਟ ਵਾਲੇ। ਤੇ ਸਤਿ ਸ੍ਰੀ ਅਕਾਲ, ਮਿਲਦੇ ਹਾਂ ਆਪਾਂ।